ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਇੱਕ ਵੈੜ ਤਾਜੀ ਸੂਈ ਵੀ ਤੇ ਇੱਕ ਗੱਭਣ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਆ ਜੀ, ਪਿੰਡ ਬਾਲੀਆਂ, ਨੇੜੇ dhanula ਤੇ BARNALA ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 83603 29597।
83603 29597।
29597।
ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਹਾਂਜੀ, ਪਹਿਲਾ ਸੂਆ ਸੂਈ ਹੈ ਜੀ, 2 ਘੰਟੇ ਹੋ ਗਏ ਇਹਨੂੰ ਸੂਈ ਨੂੰ, ਜੇਰ ਪਈ ਜੀ।
ਬੱਚਾ ਇਹਨੇ ਕੀ ਦੇਦਾ?
ਵੱਛੀ ਹੈ ਜੀ, ਵਧੀਆ ਸੀ।
ਪਿੱਛੇ ਇਹਦੇ ਮੰਨ ਕੇ ਚਲੋ ਚੰਗੇ ਸੀਮਨ ਦੀ ਵੱਛੀ ਲੱਗਦੀ ਹੈ ਨਾ, HF ਦੀ।
ਹਾਂ ਜੀ, ਡੈਨਮਾਰਕ ਦੀ ਸੀਮਨ ਦੀ ਹੈ ਜੀ, HF।
ਠੀਕ ਹੈ, ਜੇਰ ਸਾਰੀ ਬੱਠਲ ਜਾ ਪਈ ਆ।
ਹਾਂਜੀ ਹਾਂਜੀ, 2 ਘੰਟਿਆਂ 'ਚ ਜੇਰ ਪਾਈ ਕੀਤੀ ਜੀ।
ਠੀਕ ਹੈ, ਦੁੱਧ ਦਾ ਅੰਦਾਜ਼ਾ ਜਿਹਾ ਆਪਾਂ ਨੂੰ ਕਿੰਨਾ ਕੁ?
ਹੈ ਪਹਿਲੇ ਸੂਏ 18-19 ਕਿਲੋ ਦਊਗੀ ਜੀ, ਬਾਕੀ ਸੇਵਾ ਨਾਲ ਵੱਧ ਵੀ ਦੇ ਸਕਦੀ ਹੈ।
ਪਹਿਲਣ ਆਪਾਂ ਮੰਨ ਕੇ ਚੱਲੀਏ ਵੀ 16 ਤੋਂ ਪਾਰ ਵਾਲੇ ਤਾਂ ਹੈਗੀ ਆ।
ਹਾਂ ਜੀ, ਆਪਾਂ ਘੱਟ ਹੀ ਕਿਹਾ ਦੁੱਧ, ਵੱਧ ਨਹੀਂ ਕਿਹਾ ਹੈਗਾ ਜੀ, ਵੀ 18 ਤੋਂ ਉੱਤੇ ਉੱਤੇ ਲੰਘ ਜਾਣਾ।
ਠੀਕ ਹੈ, ਬਾਕੀ ਬਣੀ ਬੁਣੀ ਬਹੁਤ ਹੈ ਨਾ। ਧਾਰਾ ਧੂਰਾ ਮਾਰ ਕੇ ਦੇਖ ਲਈਆਂ, ਓਕੇ ਆ ਜਾਵਾਂ।
ਹਾਂਜੀ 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 ਹਾਂਜੀ, ਦੇਖ ਲਓ। ਹਾਂਜੀ ਹਾਂਜੀ,
ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਇਹਦੇ ਛੋਟੇ ਹੀ ਹੋਣਗੇ ਜੀ, ਫੋਨ 'ਤੇ ਕਰਾਂਗੇ ਜੀ।
ਧੋਰੀ ਬਾਹਰ ਨੂੰ ਇਹਨੂੰ।
ਭਾਅ ਕੋਈ ਆਪਾਂ ਜ਼ਿਆਦਾ ਨਹੀਂ ਕਰਦੇ ਹੈਗੇ ਜੀ।
ਠੀਕ ਹੈ, ਜਾਇਜ਼ ਹੋਊਗਾ।
ਹਾਂ ਜੀ, ਜਾਇਜ਼ ਹੀ ਹੋਊਗਾ ਜੀ, ਆਪਾਂ ਮੁੱਲ ਦੇਵਾਂਗੇ।
ਧੋਰੀ ਬਾਹਰ ਨੂੰ। ਸੋ ਵੀਰੋ ਰੇਟ ਵੀਰ ਕਹਿੰਦਾ ਬਿਲਕੁਲ ਫੋਨ ਤੇ ਕਰਾਂਗੇ ਆਪਾਂ, ਜਾਇਜ਼ ਹੋਊਗਾ ਜਮਾ। ਪਿੱਛੇ ਵੱਛੀ ਆ, ਜੇਰ ਆਪ ਹੀ ਆ, 16 17 ਕਿ ਇੰਨਾ ਕੁ ਦੁੱਧ ਦਊਗੀ। ਕ੍ਰਾਸ ਵੱਛੀ ਆ, ਪਹਿਲਾ ਸੂਆ ਸੂਈ ਆ।
ਸੇਵਾ ਨਾਲ ਆਈ ਦੁੱਧ ਤਾਂ ਨਹੀਂ, ਮੈਂ 20 ਲੀਟਰ ਵੀ ਦੇ ਦੇ, ਪਹਿਲਾ ਸੂਆ ਨਾ ਜੀ।
ਠੀਕ ਹੈ, ਸੋ ਜਿੰਦ ਜਾਨ ਤੇ ਥਣ ਦੇਖੋ ਜਮਾ ਕੱਲਾ ਕੱਲਾ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਹਵਾਨਾ ਹੈਗਾ ਤੇ ਸੂਈ ਸਵਾਈ ਆ।
ਹਾਂਜੀ,
ਮੇਨ ਗੱਲ ਆਪਾਂ ਨੂੰ ਧੜਕ ਹੁੰਦਾ ਜੇਰ ਜੱਪੇ ਦਾ, ਉਸ ਗੱਲੋਂ ਬੇਫਿਕਰ ਹੋ ਜਾਓ।
2 ਘੰਟਿਆਂ 'ਚ ਜੇਰ ਪਈ ਸੀ ਜੀ।
ਆ ਜੇਰ ਆਪਣੇ ਬੈਠੇ ਤਾਂ ਹੁਣੀ ਡਿੱਗੀ ਆ ਹਨਾ।
ਹਾਂਜੀ ਹਾਂਜੀ
ਸੋ 2 ਮਿੰਟ ਮੈਨੂੰ ਬਹਿਣਾ ਪਿਆ, ਜੇਰ ਪੈਂਦੀ ਸੀ ਇਹਦੀ। ਤੇ ਬਾਕੀ ਕੱਦ ਘਾਟ ਦੇਖੋ, ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਚੰਗੀ, ਬੂਥੀ ਬਾਥੀ ਸੋਹਣੀ ਆ।
ਹਾਂਜੀ, ਠੰਡੀ ਵੀ ਆ ਜੀ, ਕੋਈ ਗਰਮ ਨਹੀਂ ਹੈਗੀ ਗਾਂ।
ਠੀਕ ਆ, ਜਿਵੇਂ ਮਰਜ਼ੀ ਚੋਈ ਚੱਲੋ ਹਨਾ।
ਜਿਵੇਂ ਮਰਜ਼ੀ ਹੱਥੀਂ ਚਵਾਈ ਵਾਲਾ ਕੰਮ, ਜਿਵੇਂ ਮਰਜ਼ੀ ਚੁੱਕ ਲਓ।
ਠੀਕ ਆ, ਮੰਨ ਲਾ ਕੋਈ ਬਿਨਾਂ ਨਿਆਣਾ ਪਾਏ ਵੀ ਖੜਨ ਵਾਲੀ ਚੀਜ਼ ਆ।
ਹਾਂ ਹਾਂ, ਨਿਆਣਾ ਵੀ ਪਾ ਸਕਦੇ ਆ, ਜੇ ਨਹੀਂ ਨਿਆਣਾ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ।
ਤੇ ਧਾਰਾ ਧੂਰਾ ਓਕੇ ਆ ਜਮਾ ਹਨਾ।
ਹਾਂ ਜੀ ਹਾਂ, ਧਾਰਾਂ ਧੂਰਾਂ ਓਕੇ ਜੀ, ਕੋਈ ਚੱਕਰ।
ਮੂੰਹ ਇਧਰ ਕਰੀ ਦੇਖੋ ਜਮਾ ਇੱਦਾਂ ਖੜਦੇ। ਸੋ ਦੇਖੋ, ਆ ਦੇਖੋ ਖੁੱਲੇ ਗਰਾਊਂਡ 'ਚ ਖੜ ਗਈ ਜਮਾ, ਲੰਮਾ ਗਰਸਨਾ ਜੀ ਮਾਰਦੀ। ਬਸ ਓਕੇ ਆ, ਬੱਚੇ ਨੂੰ ਭੱਜ ਲਈ। ਸੋ ਆਹ ਦੇਖੋ, ਆਹ ਤਾਂ ਬਰਫ ਆ ਜਮਾ, ਜਿਵੇਂ ਹੁਣ ਮੂਹਰਲਾ ਟਾਈਮ ਗਰਮੀ ਦਾ ਆਉਂਦਾ, ਬਰਫ ਦਾ ਰਿਵਾਜ ਹੀ ਆਉਣਾ ਹੁਣ ਜਮਾ। ਸਕੰਜਵੀਂ 'ਚ ਪਾ ਲਈਏ ਚਾਹੇ ਆਪਾਂ ਸਬੀਲ ਲਾਈ ਚੱਲੀਏ, ਬਰਫ ਹੀ ਇੱਕ ਤਰ੍ਹਾਂ ਦੀ ਜਮਾ। ਧਾਰਾ ਵੀਰ ਨੇ ਮਾਰ ਕੇ ਦਿਖਾ ਦੀਆਂ। ਲੈ ਇੱਥੇ ਤਾਂ ਭਾਵੇਂ ਵਾਂਟੇ ਖੇਡੀ ਜਾਈਏ ਬਹਿ ਕੇ ਹਨਾ।
ਹਾਂਜੀ ਹਾਂਜੀ, ਕੋਈ ਗਰਮ ਨਹੀਂ ਹੈਗੀ, ਠੰਡੀ ਹੈ। ਹਾਂ ਜੀ, ਚੋਣ ਤਾਂ ਪੂਰਾ ਵਧੀਆ ਜੀ, ਮਸ਼ੀਨ ਵਰਗੀ ਹੈ।
ਧਾਰਾਂ ਚੋਣ ਬਹੁਤ ਮੋਟਾ ਲੱਗਿਆ ਵਾ ਹਨਾ। ਮੂਹਰਲਾ ਥਣਾ ਜੀ ਮਾਰਦੀ। ਬਸ ਠੀਕ ਆ, ਓਕੇ ਆ ਜਮਾ।
ਹਾਂ ਜੀ, ਠੰਡੀ ਹੈ, ਕੋਈ ਨਿਆਣਾ ਪਾਉਣਾ ਨਿਆਣਾ ਪਾ ਸਕਦਾ, ਨਹੀਂ ਨਿਆਣੇ ਤਾਂ।
ਸੋ ਵੀਰ ਬਹੁਤ ਸੋਹਣਾ ਨਗੀਨਾ ਦਿਖਾਇਆ ਆਪਾਂ, ਤੇ ਕ੍ਰਾਸ ਬੈੜ ਨਜ਼ਾਰੇ ਦੇ ਦੂ, ਗਰਮੀਆਂ ਵਾਲਾ ਤੋਹਫਾ ਜਮਾ।
ਹਾਂਜੀ, 2 ਘੰਟੇ ਹੋਏ ਨੇ ਸੂਈ ਨੂੰ ਤੇ।
ਤੇ ਅੱਗੇ 2 ਨੰਬਰ ਜਿਹੜੀ ਵੱਛੀ ਦੇਖਦੇ ਆਪਾਂ।
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਹੈ, ਕੈ ਕੁ ਦਿਨ ਲੈਂਦੀ ਆ ਸੂਣ ਚ ਅਜੇ?
ਇਹ 5-4 ਕੁ ਦਿਨ ਹੀ ਕੱਢੂਗੀ ਜੀ।
5-4 ਕੁ ਦਿਨ ਸੂਣ ਚ ਬਾਕੀ, ਤੇ ਬਲ ਢਿੱਲਾ ਬਹੁਤ ਪੰਜਾ ਹੋਇਆ ਨਾ।
ਹਾਂ ਹਾਂਜੀ ਹਾਂਜੀ, ਇਹ ਵੀ ਠੰਡੀ ਹੈ, ਕੋਈ ਐਂ ਨਹੀਂ ਹੈਗਾ ਵੀ ਗਰਮ ਹੈਗੀ।
ਠੀਕ ਹੈ, ਹਵਾਨਾ ਸਾਫ ਸੁਥਰਾ।
ਹਾਂ ਜੀ, ਆਹ ਦੇਖੋ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਨਹੀਂ, ਇਹਨੇ ਪਹਿਲੇ ਸੂਏ 20 ਕਿਲੋ ਦਿੱਤਾ ਜੀ, ਹੁਣ ਤਾਂ 20 ਤੋਂ ਉੱਪਰ ਲੰਘੂਗਾ।
ਆਪਾਂ ਮੰਨ ਕੇ ਚੱਲੀਏ ਗਰਮੀ ਜੱਟ ਸੌਦਾ ਜਾਂ 20 ਮੰਨ ਕੇ ਲੈ ਲੈ ਜਾਏ।
ਹਾਂਜੀ, ਵੱਡੀ ਗਾਂ, ਰਾਜੀ ਰੂਜੀ ਪੂਰੀ ਫੁੱਲ।
ਧੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਦੂਜਾ ਸੂਆ ਸੂੰਦੀ ਪਈ ਆ।
ਠੰਡੀ ਸੀਲ ਹੈ। ਇਹ ਵੀ ਕੋਈ ਐ ਨਹੀਂ ਗਰਮ ਨਹੀਂ ਹੈਗੀ ਗਾਂ।
ਤੇ ਬਾਕੀ ਨਾੜਾਂ ਦੇਖੋ ਹਵਾਨੇ ਤੇ ਇਹਦੇ, ਪੂਰੇ ਸੋਹਣੇ ਸਾਫ ਸੁਥਰੇ।
ਹੱਥੀ ਚਵਾਈ ਵਾਲੇ ਥਣ ਨੇ, ਕੋਈ ਐ ਨਹੀਂ ਹੈਗਾ ਵੀ ਛੋਟਾ ਥਣ ਹੈਗਾ, ਵਧੀਆ ਥਣ ਨੇ।
ਠੀਕ ਆ, ਪੂਰੇ ਸਾਫ ਸੁਥਰੇ ਵਹਿੜਾ ਹਨਾ।
ਹਾਂਜੀ ਹਾਂਜੀ ਹਾਂਜੀ।
ਧੋਰੀ ਬਾਹਰ ਨੂੰ ਇਹਨੂੰ ਵੀ। ਸੋ ਦੂਜਾ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਆ, ਹਵਾਨੇ ਤੇ ਨਾੜਾਂ ਬਹੁਤ ਸਾਫ ਸੁਥਰੀਆਂ, 20 ਕਿਲੋ ਆਰਾਮ ਨਾਲ ਦੁੱਧ ਦਊਗੀ, ਵੱਧ ਫਸੱਕ ਦੇ ਦੇ। ਤੇ ਬਾਕੀ ਮੂੰਹ ਮੱਥੇ ਦੀ ਪੂਰੀ ਚੰਗੀ ਆ, ਜਿੰਦ ਜਾਨ ਬਹੁਤ ਆ ਤੇ ਰਾਜੀ ਪਲੀ ਪੁਲੀ ਵੀ ਵਧੀਆ।
ਰਾਜੀ ਹੈ ਜੀ, ਵਧੀਆ। ABS ਦੀ ਸੀਮਨ ਦੀ ਹੈਗੀ ਗਾਂ ਇਹ।
ਠੀਕ ਹੈ, ਲੈ ਜੂ ਹਜੇ 5-4 ਦਿਨ ਹਨਾ।
ਹਾਂ ਜੀ, 5-4 ਦਿਨ ਕੱਢ ਦੂਗੀ।
ਤੇ ਰੇਟ ਇਹਦਾ ਹੀ ਵਾਜਬ ਹੋਊਗਾ।
ਇਹਦਾ ਵੀ ਬਾਜੂ ਬਾਈ ਆਪਾਂ ਦੇ ਦਾਂਗੇ। ਆਪਾਂ ਤਾਂ ਵਪਾਰੀ ਵੀਰ ਵੀ ਗਾਵਾਂ ਲੈ ਕੇ ਆਉਂਦੇ ਨੇ ਜੀ, ਉਹ ਗਾਹਾਂ ਵੇਚਦੇ ਨੇ।
ਬਾਕੀ ਰੇਟ ਆਪਾਂ ਬਾਜ ਨਵਾਂ ਹੀ ਕੰਮ ਸ਼ੁਰੂ ਕਰਿਆ ਆਪਾਂ ਹਨਾ ਜਮਾਂ।
ਹਾਈ ਆਪਾਂ ਕਦੇ ਨਾ ਕਦੇ ਸ਼ੌਂਕ ਨੂੰ ਹੀ ਲੈ ਕੇ ਆਉਂਦੇ ਹੈਗੇ ਜੀ।
ਠੀਕ ਹੈ,
ਵਪਾਰੀ ਵੀਰ ਆਈ ਲੈ ਜਾਂਦੇ ਨੇ ਬਿਨਾਂ ਵੀਡੀਓ ਦੇ ਵੀ ਨਹੀਂ ਵੀ।
ਠੀਕ ਹੈ। ਮੰਨ ਕੇ ਚੱਲ ਜਿਹੜਾ ਘਰੇਲੂ ਬੰਦਾ ਲੈ ਗਿਆ, ਜੇ ਜਾ ਕੇ ਉਹਨੇ ਵੇਚਣੇ, ਦੋ ਪੈਸੇ ਦਊਗੀ ਉਹਨੂੰ।
ਹਾਂਜੀ ਹਾਂ, ਨਫਾ ਦਊ ਆਪਣੀ ਗਾਂ, ਨਫਾ ਦਊ ਜਿਹੜੀ ਆਪਾਂ ਤੋਂ ਗਾਂ ਲੈ ਕੇ ਜਾਊਗਾ ਜੀ।
ਸੋ ਜਾਇਜ਼ ਗੱਲ ਆ ਵੀਰ ਦੀ ਜਮਾਂ, ਤੇ ਰੇਟ ਵਾਜਬ ਆ, ਨਵਾਂ ਕੰਮ ਆ ਤੇ ਕਹਿੰਦੇ ਨਵਾਂ ਵਪਾਰੀ ਡਰ ਕੇ ਕੰਮ ਕਰਦਾ ਹੁੰਦਾ।
ਹਾਂ ਜੀ। ਨਹੀਂ, ਗਾਵਾਂ ਚੰਗੀਆਂ ਨੇਗੀਆਂ ਫਿਰ, ਐਂ ਨਹੀਂ ਹੈਗਾ ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ ਜੀ।
ਜਾਇਜ਼ ਗੱਲ ਆ ਜਮਾਂ ਹਨਾ,
ਹਾਂ, ਠੰਡੀਆਂ ਸੀਲ ਨੇ ਪੂਰੀਆਂ, ਇਹ ਥੱਲੇ ਜਿਵੇਂ ਮਰਜ਼ੀ ਬੈਠੇ ਰਹੋ ਜੀ, ਕੋਈ ਐ ਨਹੀਂ ਕਹਿੰਦੀ ਹੈਗੀ ਵੀ ਹਿਲਦੀ ਨਹੀਂ ਗੀ।
ਜਾਇਜ਼ ਗੱਲ ਆ। ਲੈ ਚੱਲ ਬੰਦੇ।
ਦੇਖੋ ਜੀ।
ਸੋ ਠੰਡੀ ਸੀਲ ਬਹੁਤ ਆ, ਦੋ ਵਹਿੜਾਂ ਤੁਹਾਨੂੰ ਦਿਖਾਤੀਆਂ, ਠੰਡੀ ਇਹ ਵੀ ਬਹੁਤ ਆ।
ਹਾਂ ਜੀ, ਦੋਵੇਂ ਟੌਪ ਦੀਆਂ ਨੇ ਜੀ ਇਹ ਵੀ।
ਮੋਬਾਈਲ ਨੰਬਰ ਬੋਲ ਜੀ ਆਪਣਾ।
ਮੋਬਾਈਲ ਨੰਬਰ ਹੈ ਜੀ 8360329597 ਜੀ।
ਪਿੰਡ ਵਾਲੀਆਂ, ਜ਼ਿਲ੍ਹਾ ਸੰਗਰੂਰ।
ਹਾਂ ਜੀ, ਨੇੜੇ dhanula ਤੇ BARNALA ਗਾ ਜੀ।
ਠੀਕ ਹੈ। ਸੋ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ।
ਦੋਵੇਂ ਟੌਪ ਦੀਆਂ ਨੇ ਗਾਵਾਂ ਦੋਵੇਂ, ਕੋਈ ਨੁਕਸ ਨਹੀਂ ਕੱਢ ਸਕਦਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।